ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦਾ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਇੱਕ ਹੋਰ ਨਵੇਂ ਵਲੌਗ 'ਚ। ਤੇ ਵੀਰੋ, ਪਹਿਲਾਂ ਦਿਨ ਦੀ ਸ਼ੁਰੂਆਤ ਤਾਂ ਅਸੀਂ ਬਹੁਤ ਲੇਟ ਕੀਤੀ ਹੈ, 12-1 ਵਜੇ ਪਹੁੰਚੇ ਆ ਕੰਮ ਕਰਾਉਣ ਇਹਦਾ। ਪਹਿਲਾਂ ਤਾਂ ਇਹਨੂੰ ਧਵਾਈਏ ਆਪਣੇ Majhail ਨੂੰ, ਠੀਕ ਹੈ, ਧਵਾ ਕੇ ਤੇ ਫਿਰ ਅੱਗੇ ਦਾ ਕੰਮ ਇਹਦਾ ਸ਼ੁਰੂ ਕਰਾਉਂਦੇ ਆ। ਪਹਿਲਾਂ ਟੇਪਿੰਗ ਵਾਲੇ ਕੋਲ ਗਏ ਸੀ, ਜਿੱਥੋਂ ਟੇਪ ਦਾ ਕੰਮ ਹੋਣਾ ਰੇਡੀਅਮ ਦਾ ਆਪਣਾ। ਉਹ ਵੀਰਾ ਕਹਿੰਦਾ ਵੀ ਧਵਾ ਲਿਆਓ, ਕਿਉਂਕਿ ਫਿਰ ਟੇਪ ਕਰਕੇ ਫਿਰ ਇਹਨੂੰ ਧਵਾਉਣਾ ਨਹੀਂ ਆਪਾਂ। ਨਾ ਵੀਰੇ ਨਾ, ਇਹ ਕੰਮ ਨਹੀਂ ਕਰਨਾ, ਇਹਨੇ ਤੇਰੇ ਹੱਥੋਂ ਬਾਹਰ ਚੱਲ ਗਿਆ, ਤੇਰੇ ਔਖਾ ਹੋ ਜਾਣਾ। ਹੈਂ ਓਏ ਬੰਟੀ, ਰੇਸ ਦੇ ਕੇ ਦੇਖਦਾ ਆ, ਮੈਂ ਕਿਹਾ ਜੇ ਤੇਰੇ ਹੱਥੋਂ ਬਾਹਰ ਚੱਲ ਗਿਆ ਨਾ, ਔਖਾ ਹੋ ਜਾਣਾ ਕੰਮ। ਇਹਨੇ ਉਹ ਕੰਧ ਕੋਲ। ਤੇ ਪਹਿਲਾਂ ਇਹਨੂੰ ਧਵਾ ਲਈਏ, ਧਵਾ ਕੇ ਤੇ ਫਿਰ ਇਹਦਾ ਅੱਗੇ ਦਾ ਕੰਮ ਕਰਾਓ। ਜਿਵੇਂ ਤੁਹਾਨੂੰ ਦੱਸ ਰਿਹਾ, ਰੇਡੀਅਮ ਵਾਲਾ ਕਹਿੰਦਾ ਫਿਰ ਵੀ ਰੇਡੀਅਮ ਕਰਾ ਕੇ ਇਹਨੂੰ ਧਵਾਉਣਾ ਨਹੀਂ ਆ। ਧਵਾਉਣ ਤੋਂ ਪਹਿਲਾਂ ਆਪਾਂ ਕੰਮ ਕਰਾ ਕੇ ਲੈ ਕੇ ਜਾਣਾ ਲਾਈਟਾਂ ਵਾਲਾ। ਕਿਉਂ ਜੱਸਾ ਜੀ? ਸੋ ਵਾਸ਼ਿੰਗ ਦਾ ਕੰਮ ਤਾਂ ਹੋ ਗਿਆ ਸ਼ੁਰੂ। ਸ਼ੋਅ ਖੋਲ੍ਹਣ 'ਚ ਜਬਰ ਜੰਗ ਹੋ ਗਈ ਸਾਡੀ ਤਾਂ, ਜਬਰ ਜੰਗ ਹੋ ਗਿਆ ਕੰਮ, ਜਬਰ ਜੰਗ। ਤੇ ਔਖੇ ਸੌਖੇ ਸ਼ੋਅ ਤਾਂ ਖੋਲ੍ਹਤੀ। ਉਹ ਚੱਕਰ ਇਹ ਸੀ ਚਾਬੀ ਇੱਕ ਪਾਸਿਓਂ ਖਰਾਬ ਹੋ ਗਈ, ਉਹਦੇ ਕਰਕੇ ਸ਼ੋਅ ਨਹੀਂ ਖੋਲ੍ਹਦੀ। ਤੇ ਹੁਣ ਹੋ ਗਿਆ, ਹੁਣ ਭਰਾ ਸਾਡਾ ਧੋ ਦੂਗਾ ਤੇ ਧਵਾ ਕੇ ਫਿਰ ਇਹਨੂੰ ਲੈ ਕੇ ਚੱਲਦੇ ਪਹਿਲਾਂ ਲਾਈਟਾਂ ਦਾ ਕੰਮ ਕਰਾਉਣ, ਕਨੈਕਸ਼ਨ ਜੇ ਸੁੱਚ ਲਵਾਉਣਾ ਇੱਕ, ਤੇ ਫਿਰ ਟੇਪਿੰਗ ਦਾ। ਟਰੈਕਟਰ ਤਾਂ ਧੋ ਹੋ ਗਿਆ ਵੀਰੋ, ਹੁਣ ਇਹਨੂੰ ਸੁਕਾ ਕੇ ਨਾ ਚੰਗੇ ਤਰੀਕੇ ਨਾਲ ਫਿਰ ਟੇਪ ਵਾਲੇ ਕੋਲ ਲੈ ਕੇ ਚੱਲਦੇ ਹਾਂ। ਸੱਚ ਟੇਪ ਵਾਲੇ ਕੋਲ ਤਾਂ ਬਾਅਦ ਚ, ਪਹਿਲਾਂ ਉਹ ਸੁੱਚ ਜਿਹਾ ਲਵਾ ਲਈਏ ਲਾਈਟਾਂ ਦਾ ਉਤਰਲੀਆਂ ਦਾ, ਤੇ ਉਹ ਕਰਾ ਕੇ ਫਿਰ ਟੇਪ ਵਾਲੇ ਕੋਲ ਚੱਲਦੇ ਹਾਂ ਵੀਰ ਕੋਲ, ਇਹਦਾ ਟੇਪ ਦਾ ਕੰਮ ਨਿਬੇੜੀਏ ਸਾਰਾ। ਬੜਾ ਟਾਈਮ ਹੋ ਗਿਆ ਸੀ ਬਾਈ, ਸਟਿੱਕਰਾਂ ਦਾ ਚੱਕਰ ਪੈਂਦਾ ਸੀ, ਸਟਿੱਕਰ ਲਵਾਓ, ਸਟਿੱਕਰ ਲਵਾਓ, ਇਹੀ ਰੌਲਾ ਸੀ। ਕੰਮਾਂ 'ਚ ਬਿਜ਼ੀ ਹੋਣ, ਕੋਮਾਂ ਕਾਰਾਂ 'ਚ ਬਿਜ਼ੀ ਹੋਣ ਕਰਕੇ ਨਾ, ਕੋਮਾਂ ਕਾਰਾਂ 'ਚ ਬਿਜ਼ੀ ਹੋਣ ਕਰਕੇ ਰਹਿ ਜਾਂਦਾ ਸੀ ਟੇਪ ਵਗੈਰਾ ਦਾ ਕੰਮ ਕਰਾਉਣਾ, ਠੀਕ ਹੈ। ਨਹੀਂ ਤਾਂ ਯਾਰ ਕਰਾ ਹੀ ਦਈਦਾ, ਐਡਾ ਕੋਈ ਚੱਕਰ ਹੈ ਨਹੀਂ ਸੀਗਾ। ਤੇ ਹੁਣ ਲਗਭਗ ਅੱਜ ਹੋ ਜਾਊਗਾ, ਉਮੀਦ ਆ। ਬਾਕੀ ਵੀਰੋ ਹੁਣ ਇੱਥੋਂ ਨਿਬੜਦਾ ਇਹ ਕੰਮ ਤੇ ਫਿਰ ਦੂਜੇ ਆਪਣੇ ਮੁੰਡੇ ਰੱਬ ਕੋਲ ਜਾ ਕੇ ਮਿਲਦੇ ਆ ਤੁਹਾਨੂੰ। ਇੱਥੋਂ ਨਿਬੇੜ ਲਈਏ। ਵੀਰੋ, ਇੱਕ ਨਾ ਪਿਛਲੀ ਵੀਡੀਓ 'ਚ ਆਪਾਂ ਨੂੰ ਕਮੈਂਟ ਬਹੁਤ ਆਏ ਵੀ ਵੀਰੋ ਇਹਦਾ ਸਲੈਂਸਰ ਵੱਢ ਦੋ, ਓਵਰ ਲੱਗਦਾ ਆ, ਇਦਾਂ ਆ ਉਦਾਂ। ਚੱਕਰ ਪਤਾ ਕੀ ਹੈ ਵੀਰੋ, ਇਹਨੂੰ ਸਲੈਂਸਰ ਨੂੰ ਬਣਾਇਆ ਆਪਾਂ ਛਤਰੀ ਦੇ ਅਕੋਰਡਿੰਗਲੀ। ਜਦੋਂ ਛਤਰੀ ਲੱਗਣੀ ਆ ਫਿਰ ਇਹ ਸਲੈਂਸਰ ਨੀਵਾਂ ਜ਼ਿਆਦਾ ਲੱਗਿਆ ਕਰਨਾ ਆ, ਤੇ ਜਿਹੜੀ ਸਮੋਕ ਆ ਉਹ ਫਿਰ ਛਤਰੀ 'ਚੋਂ ਹੋ ਕੇ ਆਪਣੇ ਤੇ ਹੀ ਪਿਆ ਕਰਨੀ, ਇਸ ਕਰਕੇ ਇਹਨੂੰ ਲੰਬਾ ਹੀ ਰੱਖਿਆ ਆਪਾਂ ਛਤਰੀ ਦੇ ਅਕੋਰਡਿੰਗਲੀ, ਠੀਕ ਹੈ। ਤੇ ਜਦੋਂ ਛਤਰੀ ਲੱਗ ਗਈ, ਲਾਹ ਉਹਨੂੰ ਥੱਲੇ ਲਾ ਦੇ ਉਸਤਾਦ। ਜਦੋਂ ਛਤਰੀ ਲੱਗ ਗਈ, ਠੀਕ ਹੈ, ਫੇਰ ਨਹੀਂ ਇੰਨਾ ਪਤਾ ਲੱਗਿਆ ਕਰਨਾ। ਮੈਨੂੰ ਲੱਗਦਾ ਝੋਟਾ ਦੂਜਾ ਵੀ ਆ ਗਿਆ ਆਪਣਾ, ਠੀਕ ਹੈ। ਆ ਗਿਆ, ਆ ਗਿਆ ਝੋਟਾ, ਝੋਟਾ ਆ ਗਿਆ, ਝੋਟਾ, ਝੋਟਾ ਆ ਗਿਆ। ਕਰੋ ਚੈੱਕ, ਆ ਗਿਆ ਆਪਣਾ ਦੂਜਾ ਝੋਟਾ ਵੀ, ਉਹ ਵੀ ਹੋ ਗਿਆ ਸੈੱਟ। ਭਾਜੀ ਧਵਾ ਲਓ ਇਹਨੂੰ ਵੀ, ਹੈਂ, ਇਹਨੂੰ ਵੀ ਧਵਾ ਲਓ। ਹਾਂ, ਲਾਹ ਥੱਲੇ। ਗਾਇਬ। ਬੰਦੇ ਸਾਡੇ ਗਾਇਬ ਹੋਏ ਆ, ਹੁਣ ਕਲਾਸਾਂ ਲੱਗਣੀਆਂ ਸਾਰਿਆਂ ਦੀਆਂ, ਜਿਹੜੇ ਜਿਹੜੇ ਗਾਇਬ ਆ।
ਕਹਿੰਦੇ ਨਾ ਕੰਮ ਕਈ ਵਾਰ ਲੰਬੇ ਹੀ ਹੋ ਜਾਂਦੇ ਆ, ਟੇਪਿੰਗ ਵਾਲਾ ਕੰਮ ਅੱਜ ਫੇਰ ਰਹਿ ਜਾਣਾ। ਬੰਦੇ ਕਹਿੰਦੇ ਆ ਟਾਈਮ, ਉਹ ਭਾਈ ਜਿਹਤੋਂ ਟੇਪ ਕਰਾਉਣੀ ਉਹ ਕਹਿੰਦਾ ਘੱਟੋ ਘੱਟ ਮੈਨੂੰ 4-5 ਘੰਟੇ ਚਾਹੀਦੇ ਆ ਸਾਰਾ ਕੰਮ ਕਰਾਉਣ ਲਈ, ਫਿਰ ਆਹ ਟਾਈਮ ਸਾਡੇ ਕੋਲ ਹੈ ਨਹੀਂ। ਫਿਰ ਅਸੀਂ ਕਿਹਾ ਵੀ ਮੇਲਾ ਲਾ ਕੇ ਫੇਰ ਕਰਾਵਾਂਗੇ ਟੇਪ, ਠੀਕ ਹੈ। ਤੇ ਹੁਣ ਇਹੀ ਪ੍ਰੋਸੈਸ ਆ ਭਾਈ ਵੀ ਜਦੋਂ ਮੇਲਾ ਲਾ ਕੇ ਆਵਾਂਗੇ ਫੇਰ ਕਰਾਵਾਂਗੇ ਇਹਦਾ ਕੰਮ, ਠੀਕ ਹੈ। ਵੀ ਇੱਥੋਂ ਸਿਸਟਮ ਕੁਛ ਨਹੀਂ ਹੋਣਾ। ਹੁਣ ਤਾਂ ਆਪਣਾ ਸਾਰਾ ਕੰਮ ਜਿਹੜਾ ਆ ਪਾਣੀ ਪੂਣੀ ਵਾਲਾ ਜੋ ਵੀ ਇੱਥੇ ਨਹਾਈ ਧਵਾਈ ਕਰਾਉਣੀ ਸੀ ਉਹ ਕਰਾ ਕੇ ਛੋਟੇ ਮੋਟੇ ਜਿਹੜੇ ਬਾਕੀ ਕੰਮ ਆ ਉਹ ਕਰ ਲਈਏ। ਟੇਪ ਵਾਲਾ ਕੰਮ ਤਾਂ ਹੁਣ ਸਵੇਰੇ, ਸਵੇਰੇ ਕਹੀ ਜਾਂਦਾ ਸੱਚ, ਮੇਲੇ ਤੋਂ ਬਾਅਦ ਹੀ ਹੋਊਗਾ ਸਾਰਾ ਸਿਸਟਮ। ਟਰੈਕਟਰ ਤੇ ਜੈਕ ਲਾਤਾ ਸੀਗਾ, ਪਾਣੀ ਭਰਨ ਲੱਗੇ ਆ ਇਹ 'ਚ। ਤੇ ਬਾਈ, ਤੇ ਨਾ ਬ੍ਰੇਕਾਂ ਜਾਮ ਆ ਟਰੈਕਟਰ ਦੀਆਂ ਆਪਣੇ ਦੀਆਂ, ਬ੍ਰੇਕਾਂ ਜਾਮ ਜਿਹੀਆਂ ਹੁੰਦੀਆਂ ਆ, ਟਾਇਰ ਗਿੜਦਾ ਹੀ ਨਹੀਂ। ਆ ਦੇਖੋ, ਪੂਰਾ ਜਾਮ ਆ, ਪੂਰਾ ਰੱਜਵਾਂ ਜਾਮ ਆ ਟਰੈਕਟਰ। ਅੱਧੀ ਪਾਵਰ ਲਾਸ ਤਾਂ ਇਹਦੇ ਕਰਕੇ ਹੁੰਦੀ ਆ। ਚਲੋ ਹੁਣ ਬਾਬਾ ਸੁੱਖ ਰੱਖੇ, ਸੁੱਖ ਰੱਖੇ ਤੇ ਆਪਾਂ ਮੇਲੇ ਤੋਂ ਬਾਅਦ ਦੇਖਦੇ ਆਂ। ਹੁਣ ਇਹਨੂੰ ਕਰਾਉਂਦੇ ਆ ਯਾਰ ਸਿਸਟਮ। ਦੇਖਿਓ ਕਿੱਦਾਂ ਹੋਣਾ ਟਾਇਰ, ਆ ਦੇਖ ਜ਼ੋਰ ਲਾ ਕੇ। ਬਹੁਤ ਜ਼ਿਆਦਾ ਬ੍ਰੇਕਾਂ ਜਾਮ ਆ, ਦੇਖੋ ਸੈੱਟ ਕਰਨਾ ਪੈਣਾ ਇਹ ਸਾਰਾ। ਦੇਖੋ। ਵੈਸੇ ਚੱਠੂ ਵਰਗਾ ਬੰਦਾ ਨਾਲ ਹੋਣ ਦਾ ਫਾਇਦਾ ਤਾਂ ਹੈਗਾ ਯਾਰ, ਜੇ ਕਿਤੇ ਟਾਇਰ ਉਧਰੋਂ ਲੈ ਇਹਨੂੰ ਤੋਲ ਲਈਏ ਇੱਧਰ ਨੂੰ। ਹਾਂ ਬਿਲਕੁਲ ਬਿਲਕੁਲ। ਲਓ ਵੀ।
ਉਹਦੇ ਲਾਈਏ ਕਿੱਥੇ ਕੁ?
ਵੀਰੋ, ਪਾਣੀ ਵਾਲਾ ਕੰਮ ਤਾਂ ਨਿਬੜ ਗਿਆ, ਹੁਣ ਹਵਾ ਕਰਵਾ ਲਈਏ ਦੋਵੇਂ ਝੋਟਿਆਂ 'ਚ। ਉਹ ਤੁਹਾਡੀ ਭੈਣ, ਆਹ ਕੀ ਹੋ ਗਿਆ? ਉਹ ਆਹ ਕੀ ਹੋਇਆ ਓਏ? ਉਹ ਭੱਜ ਗਿਆ, ਉਹ ਨਿਕਲ ਗਿਆ। ਲਓ ਜੀ, ਸ਼ੀਸ਼ਾ ਖਿੱਲਰ ਗਿਆ ਜੀ ਅਲਟੋ ਦਾ, ਉਹਦਾ ਨਿਕਲ ਗਿਆ ਬੰਦਾ। ਚਲੋ, ਦੋਵੇਂ ਝੋਟੇ ਨਿਕਲ ਗਏ ਆਪਣੇ।
ਇਧਰ ਬਾਬਾ ਜੀ ਦਾ ਰਿਐਕਸ਼ਨ ਚੈੱਕ ਕਰੋ, ਸੋਹਣਾ ਲੱਗਿਆ ਟਰੈਕਟਰ ਹੈ ਬਾਬੇ ਨੂੰ। ਇੱਧਰ ਦਾ ਹੋ ਗਿਆ ਆਪਣਾ ਪ੍ਰੈਸ਼ਰ ਵਾਲਾ ਕੰਮ ਸੂਤ, ਹਵਾ ਭਰ ਲਈ ਆ ਤੇ ਦੂਜੇ ਪਾਸੇ ਦੇਖਦੇ ਆ ਹੁਣ। ਹਾਂਜੀ ਵੀਰੋ, ਕੰਮ ਸਾਰਾ ਨਿਬੇੜ ਕੇ ਹੁਣ ਹੋ ਰਹੀ ਸੀਗੀ ਬਈ ਬ੍ਰਾਂਡਿੰਗ ਆਪਣੇ ਫਤਿਹ ਗਰੁੱਪ ਦੀ। ਕਰੋ ਚੈੱਕ, ਆਹ ਟੈਂਕੀ ਦੇ ਲੱਗ ਗਿਆ, ਬਾਸੀ ਵਾਲੇ ਦੇ ਸ਼ੋਅ ਦੇ ਮੂਹਰੇ ਲਾਤਾ। ਆਪਣੇ ਵਾਲੇ ਨੂੰ ਜਗ੍ਹਾ ਨਹੀਂ ਸੀ ਲੱਭਣ ਡਈ, ਇਹਨੂੰ ਫਿਰ ਜਗ੍ਹਾ ਲੱਭ ਕੇ ਆਪਾਂ ਸਾਈਡ ਤੇ ਲਾਇਆ। ਤੁਹਾਨੂੰ ਦਿਖਾਉਂਦੇ ਆ, ਫਲੈਸ਼ ਲਾਈਟ ਜਗਾ ਲਈਏ। ਕਰੋ ਚੈੱਕ, ਇਹਦੇ ਇਸ ਸਾਈਡ ਤੇ ਲੱਗ ਗਿਆ ਫਤਿਹ ਗਰੁੱਪ ਦਾ ਸਟਿੱਕਰ ਆਪਣਾ, ਠੀਕ ਹੈ। ਬ੍ਰਾਂਡਿੰਗ ਹੋ ਗਈ ਆਪਣੀ। ਤੇ ਦੂਜਾ ਆਪਣੀ ਆਹ ਪਲੇਟ ਲਵਾ ਦੇਣੀ ਆ, ਇਹ ਵੀ ਬਹੁਤ ਟਾਈਮ ਤੋਂ ਬਣੀ ਪਈ ਸੀਗੀ, ਆਪਾਂ ਇੱਥੋਂ ਕੱਢਤਾ ਆ ਤੇ ਇਹਨੂੰ ਪਲੇਟ ਲਾ ਦਿੰਨੇ ਹੁਣ। ਹਾਂਜੀ ਵੀਰੋ, ਕੰਮ ਆਪਣੇ ਟਰੈਕਟਰਾਂ ਦਾ ਨਿਬੜ ਗਿਆ ਜਿਹੜਾ ਜਿਹੜਾ ਕਰਨ ਵਾਲਾ ਸੀਗਾ। ਜਿਵੇਂ ਤੁਸੀਂ ਦੇਖ ਹੀ ਲਿਆ, ਉਹ ਪਲੇਟ ਵਾਲਾ ਵੀ ਨਿਬੜ ਗਿਆ, ਸਟਿੱਕਰ ਵੀ ਲਾ ਦਿੱਤੇ ਆ, ਲਾਈਟਾਂ ਦੇ ਕਨੈਕਸ਼ਨ ਵੀ ਹੋ ਗਏ। ਹੁਣ ਦੇਖੋ ਟਰੈਕਟਰ ਦੀ ਲੁੱਕ ਸੋਹਣੀ ਹੋ ਗਈ, ਨਾਲੇ ਲਾਈਟ ਹੋ ਗਈ ਏ। ਕਰੋ ਚੈੱਕ, ਸੋਹਣਾ ਲੱਗਦਾ ਹੁਣ ਦੇਖਣ 'ਚ ਵੀ ਟਰੈਕਟਰ। ਤੇ ਟਰਾਲੀ ਪਾਉਂਦੇ ਆ, ਟਰਾਲੀ ਪਾ ਕੇ ਫਿਰ ਮਿਲਦੇ। ਚੱਕ ਲਾ। ਚੱਲ ਚੱਲ। ਓਏ ਕੀ ਕਰਦਾ ਥੋੜਾ? ਥੱਲੇ। ਚੱਲ ਬਸ, ਲਿਫਟ ਥੱਲੇ ਕਰ ਦੇ। ਲਓ ਜੀ, ਪੈ ਗਈ ਟਰਾਲੀ। ਬਸ ਕਰੀਏ ਇਹਨਾਂ ਨੂੰ ਲੋਡ ਹੁਣ, ਲੋਡ ਕਰਕੇ ਤੇ ਬਸ ਫਿਰ ਸੈਟਿੰਗ ਵੈਟਿੰਗ ਦੇਖਦੇ ਆ ਜਿੱਦਾਂ ਹੋਣੀ ਆ। ਇਹਦਾ B ਰੱਖ। ਹਾਂ, B। ਚੱਲ। ਬੈਕ ਸੀ A ਪਾ ਲਾ। ਕੀ ਡਰਾਈਵਰ ਆ ਹੈਵੀ। ਉਹ ਪਤਾ ਕੀ ਆ, ਮਹਿੰਗੇ ਟਰੈਕਟਰ ਚਲਾਏ ਨਹੀਂ। ਉਹ ਦੇਖਦਾ। ਚਲੋ ਜੀ, ਮਜ਼ਾਕ ਕਰਦੇ ਆ, ਮੁੰਡਾ ਸਾਰੇ ਟਰੈਕਟਰ ਚਲਾਉਂਦਾ, ਉਹ ਰਿਹਾ ਉਹਦੇ ਚੱਕਰ 'ਚ, ਉਹਨੂੰ ਪਤਾ ਨਹੀਂ ਲੱਗਾ। ਹੁੱਕ ਆਪਣੇ ਵਾਲੀ ਦੀ ਉੱਚੀ ਆ। ਹਾਂ, ਉਹ ਦੇਖੋ, ਮੂਹਰਲੇ ਟਾਇਰ ਹਵਾ 'ਚ ਰਹਿੰਦੇ ਆ। ਇੱਧਰ ਰੱਖ। ਚੱਲ। ਮੋੜ ਨਾ ਤੰਗ ਬਹੁਤ ਹੈ। ਚੱਲ ਚੱਲ, ਚੜ੍ਹ ਗਿਆ ਸੀ।
ਲਓ ਜੀ ਵੀਰੋ, ਐਦਾਂ ਹੁੰਦੀਆਂ ਮਿਹਨਤਾਂ ਮੇਲਿਆਂ ਵਾਸਤੇ। ਵੀਰੋ, ਟਰਾਲੀ ਮੋੜਨਾ ਹੀ ਟਾਸਕ ਹੋ ਗਿਆ ਸੀਗਾ, ਠੀਕ ਹੈ। ਟਰਾਲੀ ਆਪਾਂ ਮੋੜ ਲਈ ਆ, ਦੇਖੋ ਫਰਾਟੇ ਵੱਜਦੇ ਫਿਰ। ਲਓ ਜੀ। ਦੇਖੋ। ਓਏ ਹੋਏ ਹੋਏ, ਭਰਤਾ ਓਏ ਧੂਏ ਨਾਲ ਇਹਨਾਂ ਨੇ। ਜਾਣ ਬੁੱਝ ਕੇ ਲੋਅਰ RPM ਤੇ ਚਲਾਉਣ ਡਿਆ। ਲਓ ਜੀ, ਉਧਰ ਉਹ ਟਰੈਕਟਰ ਆਉਂਦਾ ਆ, ਉਹਦੀਆਂ ਵੀ ਲਾਈਟਾਂ ਲਾਤੀਆਂ ਅੱਗੇ ਨਾ, ਸੋਹਣੀਆਂ ਲੱਗਦੀਆਂ ਹੁਣ, ਲਾਈਟ ਵਧੀਆ ਹੋ ਗਈ ਆਪਣੇ। ਦੇਖੋ ਜੀ ਵੀਰੋ, ਟਰੈਕਟਰ ਹੋ ਗਏ ਆਪਣੇ ਲੋਡ, ਆਪਾਂ ਹੋ ਗਏ ਮੇਲੇ ਤੇ ਜਾਣ ਵਾਸਤੇ Ready। ਤੇ ਕੰਮ ਪੂਰਾ ਟੈਟ ਫੈਟ ਕਰਤਾ ਆ।
ਵਧੀਆ ਆ, ਉੱਤੇ ਬੈਠਾਂਗੇ।
ਸੀਟ ਉਹਦੀ ਵਧੀਆ ਹੋਣੀ ਹਾਲੈਂਡ ਦੀ। ਹਾਂ, ਇਹਦਾ ਥੋੜਾ ਜਿਹਾ ਹੈਗਾ ਸਿਸਟਮ, ਕੰਮ ਖਰਾਬ ਹੋਇਆ ਆ। ਚੱਕੋ ਜੀ, ਟਰੈਕਟਰ ਆਪਣੇ ਹੋ ਗਏ ਲੋਡ। ਉਸਤਾਦ ਜੀ, Ready ਆ ਫਿਰ ਕੱਲ ਵਾਸਤੇ?
ਪੂਰੇ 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 Ready.
ਹੋ ਜੀ।
ਰੱਬ ਦਾ ਨਾਂ।
ਤੇ ਤੁਰਾਂਗੇ ਸਵੇਰੇ ਟਾਈਮ ਨਾਲ, ਠੀਕ ਹੈ। ਵਾਟ ਵੀ ਬਹੁਤ ਆ, ਵਾਟ ਬਹੁਤ ਆ। ਤੇ ਲਓ ਜੀ, ਕੰਮ ਪੂਰਾ ਡਾਲੇ ਡੂਲੇ ਲਾਤੇ ਆ, ਓਕੇ ਹੋ ਗਿਆ। ਸਾਵਾਂ ਸਾਵਾਂ ਹੀ ਕੰਮ ਨਿਬੜਿਆ ਭਾਜੀ, ਹੈਨਾ। ਫਿਰ ਉਸ ਵਲੌਗ ਨੂੰ ਵੀ ਇੱਥੇ ਹੀ ਕਰਦੇ ਆ ਆਪਾਂ ਐਂਡ। ਬਸ ਹੁਣ ਤਾਂ ਟਰੈਕਟਰ ਲਾਈਏ ਤੇ ਜਾ ਕੇ ਰੈਸਟ ਕਰੀਏ, ਸਵੇਰੇ ਟਾਈਮ ਨਾਲ ਉੱਠਾਂਗੇ ਤੇ ਨਿਕਲਾਂਗੇ। ਕਰੋ ਫਿਰ, ਦੇਖੋ ਪਟਾਕ ਪੈਂਦਾ ਫਿਰ ਹਾਲੈਂਡ ਦਾ। ਹੈਂ? ਬਾਸੀ ਸਾਹਿਬ ਨਹੀਂ ਦਬਦੇ, ਬਾਸੀ ਸਾਹਿਬ ਨਹੀਂ ਦਬਦੇ। ਚੱਲ ਚੱਲ ਚੱਲ, ਚੱਲੀ ਚੱਲ। ਕੰਫਰਟੇਬਲ ਆ, ਚੱਲ ਸਹੀ ਆ। ਲਓ ਜੀ, ਸੋ ਵੀਰੋ, ਕਰਦੇ ਆ ਵਲੌਗ ਨੂੰ ਇੱਥੇ ਹੀ ਐਂਡ। ਉਮੀਦ ਕਰਦੇ ਆ ਵੀ ਵਲੌਗ ਤੁਹਾਨੂੰ ਵਧੀਆ ਲੱਗੇ, ਤੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਨਵੇਂ ਬੰਦੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤਾਂ ਮਿਲਾਂਗੇ ਬਾਈ ਅਗਲੇ ਵਲੌਗ 'ਚ, ਤੇ ਇਸ ਵਲੌਗ 'ਚ ਬਸ ਇੰਨਾ ਹੀ।
The useless for shooting, no one notices the you. It's just me against the world, baby.
ਹੱਕਾਂ ਦੀ ਵੇ ਫੋੜਦਾ ਫਰਾਟਾ, ਅੱਲ੍ਹੜਾਂ ਕੁਆਰੀਆਂ।